ਆ ਗਏ ਪਾਪਾ ਕੋ ਆ ਗਏ, ਪਾਪਾ ਕੋ ਆ ਗਈ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਆ ਹਰ ਫਤਿਹ ਵਾਹ, ਹਾਂ, ਹਰ ਫਤਿਹ ਦਾ ਗਿਫਟ ਹੀ ਥੋੜਾ ਜਿਹਾ ਪਿਆਰ ਨਹੀਂ ਚੱਲੇ ਆ। ਇਹ ਪਤਾ ਕਿੰਨਾ ਕੁ ਲੈ ਕੇ ਆਏ ਇਹ ਜਿਹੜੇ ਉਹ। ਮਿੱਤਰੋ, ਅੱਜ ਪੱਗ ਆਪਾਂ ਬੰਨਾਂਗੇ ਆਹ ਵਾਲੀ ਤੇ ਸੰਦੀਪ ਆਊਗੀ ਆਪਣਾ ਆਹ ਵਾਲਾ ਸੂਟ। ਪਰ ਮੈਚਿੰਗ ਤਾਂ ਨਹੀਂ ਹੋਈ, ਪਰ ਥੋੜੀ ਬਹੁਤ ਹੋ ਗਈ, ਚਲੋ ਥੋੜਾ ਬਹੁਤ ਚੱਲਣ ਯੋਗ ਹੋ ਗਿਆ। ਹੁਣ ਸਰਦਾਰ ਹਣੀ ਪੱਗ ਬੰਨਣ ਪਹਿਲਾਂ ਇੱਕ ਤਾਂ ਰੋਸ਼ਨੀ ਆ ਗਈ ਨਾ, ਰੋਸ਼ਨੀ ਆ ਗਈ। ਹਾਂ, ਹੁਣ ਹੋਇਆ ਚਾਨਣ। ਤੇ ਸੂਟ ਤੇ ਆਪਾਂ ਆਹ ਵਾਲਾ ਪਾ ਲਿਆ ਪਹਿਲਾਂ ਹੀ, ਠੀਕ ਹੈ। ਤੇ ਇਹ ਮੇਰੇ ਦੋਸਤ ਨੂੰ ਬੜਾ ਮੇਰਾ ਸੂਟ ਬੜਾ ਪਸੰਦ ਆਇਆ ਇਹ ਸੁਖਮਨ ਨੂੰ। ਮੈਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਲੈ ਬਹਿ ਜਾ ਬਹਿ ਜਾ ਕਰਾਈ ਪਈ ਹੈ, ਕਹਿੰਦਾ ਸੋਹਣਾ ਲੱਗਣ ਡਿਆ ਸੀ ਉਦੋਂ ਜਦੋਂ ਤੀਆਂ ਤੇ ਗਏ ਨੀ ਇਹਦੇ ਨਾਲ, ਸੰਦੀਪ ਦੇ ਨਾਲ ਲੁਧਿਆਣੇ, ਤੇ ਕਹਿੰਦਾ ਬਹਿ ਜਾ ਬਹਿ ਜਾ ਕਰਾਈ। ਤੇ ਮੈਂ ਕਿਹਾ ਬਹਿ ਜਾ ਬਹਿ ਜਾ ਅੱਜ ਵੀ ਕਰਾ ਦੇਣੀ, ਵੇਖੀ ਹੁਣ। ਤੇ ਨਹੀਂ ਸੰਦੀਪ, ਬਹਿ ਜਾ ਬਹਿ ਜਾ ਕਰਾ ਦੇਣੀ ਨਾ ਅੱਜ ਵੀ। ਹਰ ਕੀ ਹਰਗੁਣ ਅੱਜ ਆਹ ਨਵਾਂ ਸੂਟ ਪਾਊਗੀ।
ਮੇਰਾ
ਤੁਸੀਂ ਬੋਲ ਕੇ ਦੱਸਿਓ ਕੁਛ, ਬੋਲਿਓ।
ਗਲਾ ਖਰਾਬ ਹੋਇਆ ਵਾ।
ਹਾਂਜੀ, ਕਹਿਣ ਡੇ ਨੇ ਵੀ ਗਲਾ ਖਰਾਬ ਆ। ਆਪਾਂ ਹੁਣ ਇਹ ਰੈਡੀ ਤਾਂ ਕਰਕੇ ਹੋਣ ਲੱਗੇ ਕਿਉਂਕਿ ਦੀਦੀ ਰੱਖੜੀ ਬੰਨਣ ਲੱਗੇ ਆਉਣ ਮੈਨੂੰ। ਹਰਗੁਣ ਬੰਨੂਗੀ ਆਪਣੇ ਵੀਰ ਨੂੰ ਰੱਖੜੀ ਤੇ ਮੇਰੀ ਭੈਣ ਬੰਨੂਗੀ ਮੈਨੂੰ ਰੱਖੜੀ। ਲੈ ਵੀ ਦਸਤਾਰ ਬੰਨ ਲਈ ਹੈ, ਕਿੱਦਾਂ ਲੱਗੀ? ਓਕੇ ਰਿਪੋਰਟ ਹੈ ਪੂਰਾ ਕੰਮ। ਸੁਖਮਨ ਦੇ ਕਹਿਣ ਤੇ ਨਾ ਹੁਣ ਪੰਜਾਹ ਲਾ ਕੇ ਪੱਗ ਬੰਨਣੀ ਸ਼ੁਰੂ ਕਰਤੀ, ਨਹੀਂ ਤੇ ਮੈਂ ਨਾ ਸਿੰਪਲੀ ਪੱਗ ਬੰਨ੍ਹਦਾ ਹੁੰਦਾ। ਪੰਜਾਹ ਲਾ ਕੇ ਬਹੁਤ ਚਿਰਾਂ ਬਾਅਦ ਪੱਗ ਬੰਨੀ, ਉਦੋਂ ਵੀ ਬੰਨੀ ਸੀਗੀ ਤੇ ਅੱਜ ਬੰਨੀ, ਬਸ ਕਾਫੀ ਟਾਈਮ ਹੋ ਗਿਆ। ਤੇ ਹਰਗੁਣ ਦੇ ਨਾਲ ਤੇ ਮੈਂ ਕਹਿੰਦਾ ਵੀ ਐ ਮੈਚਿੰਗ ਹੋਈ ਐ ਪੂਰੀ ਐ ਏ ਵਨ ਕਿ ਨਹੀਂ ਹਰਗੁਣ? ਹਰਗੁਣ ਦੇ ਨਾਲ ਕਰਿਓ ਮੈਚਿੰਗ ਚੈੱਕ ਤੁਸੀਂ ਮੇਰੀ। ਫੇਰ ਬਣੀ ਗੱਲ ਮੈਚਿੰਗ ਵਾਲੀ। ਇਹ ਕੀਤਾ ਈ ਲੈ ਹਾਏ, ਇਹ ਕੀ ਲਾਇਆ? ਇਹ ਕੀ ਲਾਇਆ ਵਾ? ਉਹ ਲਾਈ ਦਾ ਨਹੀਂ। ਇਹ ਕੀ ਲਾਇਆ ਹਰਗੁਣ? ਲਿਪਸਟਿਕ ਕੀ ਲਾਈ ਆ? ਇਹ ਲੈ ਮੈਚਿੰਗ ਹੋਈ ਨਾ ਪੂਰੀ ਐ ਏ ਵਨ ਹੈ ਕਿ ਨਹੀਂ ਟੌਰ? ਫਿਰ ਆਪਣੀ ਪਿਓ ਧੀ ਦੀ ਟੌਰ ਦੇਖੋ ਬਈ।
ਕੋਈ ਦਾਦਾ ਆ ਗਏ।
ਦਾਦਾ ਆ ਗਏ ਜਾ। ਉਹ ਧੀਆਂ ਸਿਰ ਦਾ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਮੈਂ ਆਇਆ ਹੋਇਆ ਥੋੜਾ ਬਾਜ਼ਾਰ ਤੇ ਕਿਰਨ ਦੀਦੀ ਹੋਣਾ ਵਾਸਤੇ ਮੈਂ ਕਿਹਾ ਚਾਹ ਪਾਣੀ ਥੋੜਾ ਸਮਾਨ ਲੈ ਚੱਲੀਏ। ਤੇ ਅਜੇ ਕਿਰਨ ਦੀਦੀ ਹੋਣਾ ਨੂੰ ਫੋਨ ਕੀਤਾ, ਅੱਧਾ ਘੰਟਾ ਹੋਰ ਲੱਗ ਜਾਣਾ ਵਾ, ਕਿਉਂਕਿ ਦੋ ਵੱਜ ਕੇ ਤੇ ਸੱਤ ਮਿੰਟ ਹੋ ਗਏ ਨਾ, ਤਿੰਨ ਵਜੇ ਘਰੇ ਆਉਣਾ। ਮੈਨੂੰ ਲੱਗਦੀ ਗੱਲ ਤਿੰਨ ਵੱਜ ਜਾਣੇ ਕਿਰਨ ਦੀਦੀ ਹੋਣਾ ਨੂੰ। ਬਾਕੀ ਚਲੋ ਹੁਣ ਕੀ ਕਰੀਏ, ਉਹਨਾਂ ਦੀ ਮਰਜ਼ੀ ਹੈ ਨਾ ਭਾਈ। ਵਿਜੇ ਬੇਕਰੀ ਬੜੀ ਸਜਾਈ ਹੈ, ਹੈਂ ਬਹਿ ਜਾ ਬਹਿ ਜਾ ਕੀਤੀ ਪਈ ਇਹਨਾਂ ਨੇ। ਮੈਂ ਤਾਂ ਬਿਸਕੁਟ ਲੈਣ ਵਾਸਤੇ ਆਇਆ, ਇੱਥੇ ਕੋਈ ਬਿਸਕੁਟ ਲੈ ਜਾਂਦੇ ਜਿਹੜੇ ਵਧੀਆ ਵਾਲੇ ਆ। ਨਹੀਂ, ਇਹੀ ਵਧੀਆ। ਲੈ ਵੀ ਬਿਸਕੁਟ ਕਰਵਾ ਲਏ ਯਾਰ, ਅੱਧਾ ਕਿਲੋ ਕਰ ਲਏ, ਥੋੜੇ ਵਧੀਆ ਆ। ਵੱਡੀ ਡੈਡੀ ਬੋਤਲ ਬੋਟਲ ਜਿਹੜੀ ਉਹ ਲੈ ਗਏ ਸੀਗੇ ਤੇ ਮੈਂ ਇੱਕ ਆਹ ਛੋਟੀ ਲਿਆਂਦੀ। ਮੈਂ ਕਿਹਾ ਇਹਨਾਂ ਮੁੜ ਕੇ ਘਟ ਜੇ ਵੀ, ਬੇਇੱਜ਼ਤੀ ਨਾ ਹੋ ਜੇ ਕਿਤੇ। ਤੇ ਬਿਸਕੁਟ ਲਿਆਂਦੇ ਆ ਤੇ ਹੁਣ ਇੱਥੋਂ ਆਪਾਂ ਲੈ ਲਾਂਗੇ ਸਮੋਸੇ ਗੋਪੀ ਬੇਕਰੀ ਤੋਂ। ਹੁਣ ਰਹਿ ਗਈ ਬਰਫੀ ਇਕੱਲੀ ਲਿਆਉਣ ਵਾਲੀ, ਉਹ ਆਪਣੇ ਇੱਥੇ ਬਣਦੀ ਹੈ ਲਾਗੇ ਨੇੜੇ ਹੀ, ਤੇ ਉੱਥੋਂ ਲੈ ਆਉਣੀ ਆ ਮੌਕੇ ਤੇ ਜਾ ਕੇ, ਨਾਲ ਤੇ ਹੈਗਾ ਬਿਲਕੁਲ ਹੀ ਲਾਗੇ। ਲੈ ਵੀ ਕੁੜੀ ਹੋ ਗਈ ਤਿਆਰ ਫਸਟ ਕਲਾਸ।
ਕਿਹੜਾ ਕਿਹੜਾ ਗਾਣਾ ਲਾਉਣਾ
ਲੈ ਵੀ ਟੌਰ ਕੱਢ ਲਈ।
ਕਿਹੜਾ ਲਵਾ?
ਜੁੱਤੀ ਵੀ ਤੇਰੀ ਤੇ ਮੈਚ ਕਰ ਗਈ ਇਹਦੇ ਨਾਲ ਹੀ ਹੈ। ਨਹੀਂ,
ਕੌਣ ਆਇਆ?
ਕੌਣ ਆਇਆ?
ਬੁਆ ਆਈ ਓ।
ਵਾਹ ਯੋਰ, ਉਹ ਮੂੰਹ ਤੇ ਨਾ ਵੱਜ। ਆਵਾਜ਼ ਦੇ, ਕਹਿ ਭੂਆ, ਆਵਾਜ਼ ਦੇ, ਆਵਾਜ਼ ਆਵਾਜ਼ ਦੇ ਭੂਆ ਨੂੰ, ਆਵਾਜ਼ ਦੇ, ਆਵਾਜ਼ ਦੇ, ਆਵਾਜ਼ ਆਵਾਜ਼ ਦੇ, ਕਹਿ ਭੂਆ ਇੱਥੋਂ ਵੇਖ ਭਲਾ ਭੂਆ ਆਈ ਆ, ਵੇਖ।
ਆਈ ਨਹੀਂ ਕਿਹਦੇ ਸਦਕੇ। ਆਂਦੀ ਭੂਆ।
ਆਵਾਜ਼ ਦੇ ਨਾ, ਕਹਿ ਆਵਾਜ਼ ਭੂਆ। ਚੱਲ ਚੱਲ, ਉਹ ਨਹੀਂ ਆਈ, ਨਹੀਂ ਆਈ। ਚੱਲ ਜਾਓ ਜਾਓ, ਵੇਖੋ ਵੇਖੋ ਭਲਾ ਆਈ ਆ। ਚੱਲ ਜਾ ਜਾ ਵੇਖ, ਜਾ ਵੇਖ ਭਲਾ। ਆਵਾਜ਼ ਦੇ ਨਾ, ਆਵਾਜ਼ ਦੇ ਪਹਿਲਾਂ। ਕਹ ਭੂਆ, ਬੂਹਾ ਖੋਲ।
ਪੈਰ ਨਾ ਆ ਜਾਏ।
ਕਹ ਭੂਆ, ਪੈਰ ਪਿੱਛੇ ਕਰ। ਉਹ ਵੇਖ ਵੇਖ, ਹਾਏ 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 ਹਾਏ, ਕਿੱਦਾਂ ਪੈਰ ਕਿੱਥੇ ਇਹਦਾ ਆ ਗਈ। ਵੇਖ ਵੇਖ ਭਲਾ ਆਈ ਆ। ਇੱਧਰ ਵੇਖ ਭਲਾ। ਓਏ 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 ਓਏ, ਭੂਆ ਆਈ ਓ। ਧਿਆਨ ਨਾਲ, ਧਿਆਨ ਨਾਲ ਡਿੱਗਣਾ ਵੀ ਹੋ। ਜਾਓ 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 ਜਾਓ। ਹਾਏ ਨੀ ਕਿੰਨਾ ਚਾਅ ਚੜ੍ਹਿਆ। ਹਾਏ ਨੀ, ਹਾਏ ਨੀ, ਕਿਤੇ ਨਹੀਂ। ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਘਰ ਆ ਜਾਓ, ਘਰ ਆ ਜਾਓ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਏ ਨੀ, ਕਹਿੰਦੀ ਭੂਆ ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ? ਹਰ ਫਤਿਹ ਸੁੱਤਾ ਸੀ, ਹੋਰ ਬਾਊ ਜੀ ਠੀਕ?
ਜੀ ਸਤਿ ਸ਼੍ਰੀ ਅਕਾਲ। ਠੀਕ ਠਾਕ। ਮੈਨੂੰ ਚੇਤਾ ਭੁੱਲ ਗਿਆ ਮੇਰਾ ਦਾ। ਅੱਜ ਮੇਰਾ ਦਿਨ ਹੈ ਨਾ, ਮੈਨੂੰ ਚੇਤਾ ਭੁੱਲ ਗਿਆ। ਆਏ ਨਹੀਂ, ਇਹਨਾਂ ਦਾ ਵੀ ਦੇਣਾ ਹੈਗਾ ਹੀ ਅੱਜ।
ਆਹੋ, ਰੱਖੜੀ ਬੰਨੀ ਆ ਕਾਕੇ ਨੂੰ।
ਭੂਆ, ਭੂਆ ਕਿੱਥੇ? ਬੜੇ ਚਿਰ ਦੀ ਵਲੌਗ ਵਲੌਗ ਵੇਖੀ, ਵਲੌਗ ਵੇਖੀ, ਬੜੀਆਂ ਆਵਾਜ਼ਾਂ ਮਾਰਨ ਡਈ ਤੈਨੂੰ।
ਉਹ ਰੱਖੜੀਆਂ ਲਈਆਂ ਨਾ।
ਕਹਿੰਦੀ ਭੂਆ ਆ ਜਾਓ, ਭੂਆ ਆ ਜਾਓ।
ਆਹੋ, ਉਹ ਅੱਗੇ ਤੋਂ ਰੱਖੜੀਆਂ ਲਈਆਂ ਤੇ ਉਹ ਕੁੜੀ ਨੇ ਰੱਖੜੀ ਬੰਨਤੀ, ਆਂਦੀ ਮੈਂ ਬੰਨਣੀ ਆ।
ਉਹ ਠੀਕ ਕਿੱਥੇ ਗਲਾ ਖਰਾਬ।
ਬੜੇ ਚਿਰ ਦੇ ਤੁਹਾਨੂੰ ਤੇ ਭਰਾਵਾ ਡੀਕਣ ਡਏ ਆ ਤੇ ਥੱਕ ਗਏ ਡੀਕ ਡੀਕ ਕੇ। ਹੈਂ ਕਰਨ, ਸੱਚੀ ਬੜੇ ਚਿਰ ਦੇ ਡੇ ਡੀਕਣ।
ਹਾਂਜੀ।
ਆ ਤੇ ਡਿੱਗੀ ਜਾਣਾ ਲੱਗਾ ਕਰ ਗਿਆ।
ਕੀ ਹੋਇਆ? ਕਹਿ ਕੇ ਅੱਜ ਪਤਾ ਨੀ ਕੀ ਆਂਦੀ ਦੁੱਧ ਨੂੰ ਕੀ ਕਦੋਂ ਆਂਦੀ ਪੀਣਾ।
ਠਹਿਰ ਕੇ ਇਹੋ ਕਹਿੰਦੀ ਕਿ ਅੱਜ ਆਪੇ ਕਹਿੰਦੀ ਸੀ।
ਨਹੀਂ, ਠਹਿਰ ਕੇ ਨਹੀਂ।
ਨਹੀਂ, ਠਹਿਰ ਕੇ ਗਿਆ ਸੀ ਮੰਮੀ ਨੇ। ਘੜੀ ਕੁ ਨੂੰ ਕਹਿੰਦੀ ਕਿ ਠਹਿਰ ਕੇ ਕਹਿੰਦੀ?
ਕਹਿੰਦੀ ਅਜੇ ਨਹੀਂ।
ਆਹੋ ਅਜੇ ਨਹੀਂ, ਆਹੋ ਆਹੋ ਕਹਿੰਦੀ ਅਜੇ ਨਹੀਂ।
ਏਦਾਂ ਆਂਦੀ ਆਂਦੀ ਅਜੇ ਨਹੀਂ।
ਅੱਜ ਮੈਂ ਕਿਹਾ ਦੁੱਧ ਦੁੱਧ ਪੀ ਲਾ ਉੱਥੇ, ਮੈਂ ਕਿਹਾ ਪੀ ਲਾ। ਕਹਿੰਦੇ ਅੱਜ ਵੱਖਰੀ ਗੱਲ ਕੀਤੀ, ਕਹਿੰਦੀ ਅਜੇ ਨਹੀਂ।
ਨਹੀਂ, ਹਜੇ ਨਹੀਂ।
ਹਾਂ ਆਹੋ, ਦਰਬਾਰ ਸਾਹਿਬ ਤਾਂ ਹਾਂ। ਵਾਹਿਗੁਰੂ। ਮੁੜ ਕੇ ਘੁਮਾ ਲਿਆ ਇਹਨੂੰ ਪਹਿਲਾਂ ਇੱਧਰ ਨੂੰ ਕਰਕੇ ਨਾ, ਇਹ ਇੱਧਰ ਨੂੰ ਕਰ ਲਓ ਨਾ।
ਇੱਥੇ ਠੀਕ ਆ।
ਠੀਕ ਹੈ, ਚਲ ਠੀਕ ਹੈ।
ਚਲ ਠੀਕ ਹੈ, ਚਲੋ ਜੀ।
ਚ ਰੱਖਦਾ।
ਹਾਂ ਹਾਂ ਹਾਂ, ਉਹ ਉਹ ਉੱਥੋਂ ਹਾਂ ਹਾਂ ਖੋਲ ਲੈ। ਚੱਲ ਪਲੇਟ ਨਾ ਨੀਚੇ ਤਾਂ ਚੱਕ ਲਾ ਨਾ। ਚੱਲ ਹਾਂ, ਇਹ ਚੱਲ ਤਾਂ ਚੁੱਕ ਕੇ ਬਸ ਠੀਕ।
ਆ ਲਿਫਾਫਾ ਇੱਧਰ ਕਰ ਦੋ ਕਰ ਲਓ।
ਚੱਲ ਇੱਥੇ ਇੱਥੇ ਰੱਖ ਦੇ ਡੱਬਾ, ਇੱਥੇ ਰੱਖ।
ਹੁਣ ਤੂੰ ਸੁਣ ਡਈ।
ਡੱਬਾ ਇਹਦੇ ਤੇ ਰੱਖ, ਇਹ ਰੱਖ ਹੀ ਦੇਣੀ, ਸਾਈਡ ਤੇ ਕਰ ਦੇਣੀ।
ਆ ਸਾਈਡ ਤੇ ਰੱਖ ਦੋ।
ਇਹਨੂੰ ਓਪਨ ਕਰ ਲਾ, ਫੇਰ ਰੱਖੜੀ ਬੰਨ੍ਹਦੇ।
ਇਹਨਾਂ ਇਹਨੂੰ ਓਪਨ ਕਰਾ ਪਹਿਲਾਂ। ਆ ਆ ਰੌਲਾ ਪਾਇਆ ਲੱਗਦਾ।
ਪਹਿਲਾਂ ਰੱਖੜੀ ਤੇ ਬੰਨੋ।
ਹਾਂ,
ਕਿ ਪਹਿਲਾਂ ਰੱਖੜੀ ਬੰਨ੍ਹ।
ਆਹ ਰੱਖੜੀ ਬੰਨੋ।
ਰੱਖੜੀ ਬੰਦ ਪਹਿਲਾਂ।
ਚਲੋ।
ਹਾਂ, ਚਲੋ ਪਹਿਲਾਂ ਰੱਖੜੀ ਬੰਦ।
ਆਹ ਵਾਲੀ।
ਚਲੋ ਜਿਹੜੀ ਦਿਲ ਕਰਦਾ ਹੁਣ ਤਾਂ ਵੈਸੇ
ਉਹਦੇ 'ਚ ਵੀ ਰੱਖੜੀ ਆ, ਉਹ 'ਚ ਵੀ ਰੱਖੜੀ ਹੈਗੀ ਇੱਕ।
ਉਹ ਬੰਨਤੀ ਬਾਬਾ ਜੀ ਦੀ।
ਨਹੀਂ, ਇਹਦੇ ਇਹਦੇ ਵਿੱਚ।
ਇਹ 'ਚ ਵੀ ਰੱਖੜੀ ਇੱਕ।
ਅੱਛਾ ਅੱਛਾ ਅੱਛਾ, ਚਲੋ ਪਹਿਲਾਂ ਬੰਨੋ।
ਅੱਛਾ ਅੱਛਾ। ਚੱਲ ਪਹਿਲਾਂ ਫਿਰ ਹੁਣ ਬਣਾ ਕੇ ਤੇ ਕਰ ਲਓ।
ਹਾਂ, ਪੀਲਾ ਫੜੀ ਜਾਂਦੀ, ਰੈੱਡ ਫੜ ਧਾਗਾ। ਨਾਲੇ ਇੱਕ ਇਹ ਸੈਂਟਰ ਸੈਂਟਰ ਕੱਢੀ ਜਾਂਦਾ।
ਪਿਛਲੀ ਵਾਰ ਕਰਨ ਨੂੰ ਗਰਮ ਹੁੰਦੇ ਤੇ ਜਾਂਦੀ ਹੈ।
ਹੈ।
ਪਿਛਲੀ ਵਾਰ ਨਹੁੰ ਲਾਏ।
ਆਹੋ। ਨੋਹਾਂ ਨਾਲ ਵੀ ਲਾ।
ਪਿਛਲੀ ਵਾਰੀ ਕੀ ਹੋਇਆ ਸੀ ਭਲਾ?
ਨਹੁੰ ਲਵਾਏ ਬੜੇ ਵੱਡੇ।
ਆ ਸਹੀ ਸਹੀ,
ਹੁਣ ਨੇਲ ਗਏ ਬਸ।
ਠੀਕ ਹੈ।
ਬੱਚਿਆਂ ਨੂੰ।
ਲੱਤ ਸਮਝੀ ਜਾਈ। ਕਿੰਨੀਆਂ ਬੰਨਣੀਆਂ? ਬਸ ਬੜੀ ਹੈ ਨਾ ਇੱਕੋ ਹੀ
ਉਹਨੇ ਕਿੰਨੀਆਂ ਲਿਆਈ
ਕੁੰਡਾ ਪਾਈ ਨਹੀਂ।
ਇਹ ਲਿਆਂਦੀ ਇੱਧਰ ਤਿੰਨ ਚਾਰ।
ਬਥੇਰੀਆਂ ਲਿਆਈ ਤੇਰੇ ਵਾਸਤੇ।
ਨਹੀਂ, ਇੱਧਰ ਉਧਰ ਘੜੀ ਲਾਈ ਦੀ ਹੈ ਨਾ।
ਇਹ ਕਿੱਦਾਂ
ਹਾਂ, ਇਦਾਂ ਹੋ ਕੇ ਲਾਉਣੀ ਆ ਕਿ ਜਿਹਦੇ 'ਚ ਮਰਜ਼ੀ ਉਡਾ ਦੇ। ਇਹਦੇ ਢਿੱਲੀ ਕਰ, ਢਿੱਲੀ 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 ਬਹੁਤ। ਇੱਥੇ ਉਡਾ ਦੇ ਬਹੁ, ਇਹਦੇ 'ਚ
ਹੁੰਦੀ ਸੀ।
ਨਹੀਂ ਤਾਂ ਇੱਥੇ
ਇਹ ਘੁਲਣ ਡਏ ਨਾਲ
ਚੱਲ ਨਹੀਂ ਹੋ ਗਿਆ ਠੀਕ। ਹਾਂ, ਕਸ ਕੇ ਮੰਨ ਬਸ ਠੀਕ ਹੈ।
ਨਹੀਂ ਲੜੇ।
ਲੈ,
ਮੂੰਹ ਤੇ ਮਿੱਠਾ ਕਰਾ ਦੇ ਉਹਦਾ ਮਾਸਾ।
ਆਹ ਕਰੀਆ ਮੰਨੀ।
ਮੂੰਹ ਮੂੰਹ ਤੇ ਮਿੱਠਾ ਕਰਾਓ।
ਬਾ- ਬਾਕੀ ਬਾਅਦ ਚ ਬੰਨ੍ਹਦੇ ਉਹਨੂੰ।
ਚਲੋ ਕੋਈ ਤਾਂ ਇਕੱਠਿਆਂ ਦਾ ਮੂੰਹ ਮਿੱਠਾ ਕਰਾ ਦਿਓ।
ਆਹੋ।
ਠੀਕ ਆ।
ਹੂੰ।
ਕਿੱਦਾਂ ਦਾ?
ਇੱਕ ਭਾਜੀ ਹਾਂ ਜੀ, ਧਿਆਨ ਰੱਖਣਾ ਜੀ।
ਉਹ ਵੀ ਮਾੜੀ ਛੋਟੀ।
ਛੋਟਾ ਛੋਟਾ ਲੈ ਲੈਣਾ।
ਅੱਜ ਜ਼ਿਆਦਾ ਖਾਣੀ ਹੈ।
ਨਾ ਬਾਹੂ, ਨਾ ਨਾ ਨਾ, ਥੋੜਾ ਚੱਲ ਥੋੜੀ ਤੇਰੇ ਕਹਿਣੇ ਨਾਲ।
ਅੱਜ ਸਾਰੀ ਖਾਣੀ, ਖਾਣੀ ਖਾਣੀ।
ਵਾਹ,
ਨਹੀਂ, ਸਾਰੀ।
ਇਹ ਸਾਰੀ ਸਾਰੀ ਦੇ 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 ਸਾਰੀ ਸਾਰੀ ਦੇ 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 ਦੇ, ਵੇਖ ਤੇ ਮੈਂ ਖਾਂਦੀ ਜਿੱਥੇ ਹੈਗੀ ਰੱਬ ਲੰਮੀ ਉਮਰ ਕਰੇ, ਠੀਕ ਹੈ।
ਲੱਖ ਲੱਖ ਵਧਾਈਆਂ।
ਆਹ ਓਪਨ ਕਰਕੇ ਦੇਖੋ ਆ ਵੀ।
ਓਪਨ ਤੇ ਕਰਦੇ ਆ, ਇੱਕ ਮਿੰਟ। ਹੁਣ ਤੈਨੂੰ
ਉਹ ਤੇ ਬਣਾ ਲਾ, ਰੱਖੜੀਆਂ ਪਈਆਂ ਵਿੱਚ ਬਣਾ ਲਾ, ਅਜੇ ਹੁਣ ਬਾਅਦ ਚ ਲਾ ਦੀ ਜੇ ਨਾ ਤੈਨੂੰ ਚੰਗੀਆਂ ਲੱਗਣਗੀਆਂ ਤੇ।
ਆਹ ਰੱਖੜੀਆਂ ਪਈਆਂ, ਪੈਸੇ ਨਾ ਲਈਏ
ਇਹਨੂੰ ਸਾਈਡ ਤੇ ਕਰ ਦੋ।
ਇਹ ਜਿਹੜੀ ਜਿਹੜੀਆਂ ਬੰਨਣੀਆਂ ਇੱਕ ਦੋ ਡੈਡੀ ਬੰਨਣੀ, ਬਾਕੀ ਬਾਕੀ ਵਾਧੂ ਬੰਨਦੇ
ਮੇਰਾ ਫਾਇਦਾ ਹੋਣ ਡਿਆ ਸਗੋਂ ਯਾਰ।
ਹਾਂਜੀ, ਆਣ ਕੇ ਬਸ ਆਣ।
ਆ ਲਓ। ਉਹਦਾ ਟਾਈਮ ਹੀ ਆ ਗਿਆ ਵਾ, ਉਹ
ਆਹੋ।
ਉਹਦਾ ਟਾਈਮ ਆ ਗਿਆ ਨਾ, ਤਾਂ ਹੀ ਕਾਹਲੀ ਪੈਣ ਡਈ।
ਤਾਂ ਕਹਿਣ ਡਈ।
ਉਹਦਾ ਟਾਈਮ ਆ ਗਿਆ, ਉਹ ਤਾਂ ਰੋਣ ਡਈ।
ਉਹਨੂੰ ਚੀਜ਼ੀ ਫੜਾ ਦੋ ਨਾ ਕੁੜੀ ਨੂੰ ਮਾੜੀ ਜੀ।
ਕਿ ਆਹ ਫੜਾ ਦੇ ਸੰਦੀਪ। ਹੌਲੀ ਹੌਲੀ।
ਮੈਂ ਅੱਜ ਤਾਂ ਸਗੋਂ ਬੜੇ ਅਰਮਾਨ ਨਾਲ ਖੋਲਣ ਡਿਆ ਵਾਂ। ਵਾਹ ਵਾਹ ਬਈ ਵਾਹ।
ਉਹਦਾ ਫਲਾਵਰ ਲੱਥ ਗਿਆ।
ਉਹ ਲੈ,
ਇਹ ਹੁਣ ਵਾਲਾਂ ਤੇ ਲਾ ਲੈਨੇ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਫੋਟੋ ਵੀ ਕਿੰਨੀ ਉਹ ਪੁਰਾਣੀ ਓਲਡ ਲਾਈ ਹਨਾ।
ਹੈ।
ਹਾਂ, ਓਲਡ ਕਿੰਨੀ ਫੋਟੋ ਕਿੰਨੀ ਪੁਰਾਣੀ ਲਾਈ ਆ।
ਹਾਂ।
ਬੜੀ ਸੋਹਣੀਆਂ ਫੋਟੋਆਂ।
ਫੋਟੋ ਬਹੁਤ ਪੁਰਾਣੀ ਲਾਈ
ਪਤਾ ਮੈਂ ਤੇ
ਉਹ ਕਲੀਅਰ ਦਾ ਫੋਨ।
ਬਚਪਨ।
ਸੋਹਣੀ ਆ।
ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਸੋਹਣੀ। ਚੱਲ ਕੋਈ ਨਹੀਂ, ਉਹ ਡਿੱਗ ਗਿਆ ਨੇ।
ਇਹਦੇ ਵਿੱਚ ਹੈ ਨਾ।
ਹਾਂ,
ਚੱਲ ਫੇਰ ਲਾ ਲਾਂਗੇ।
ਬਹੁਤ ਸੋਹਣੀ। ਇਹ ਇਹ ਪਤਾ ਕਿੰਨਾ ਵੇਖ ਉਹਨਾਂ ਕੋਲ ਗਏ, ਉਹ ਸਾਡੀ ਰੀਲ ਵੇਖ ਕੇ ਨਾ ਉਹਨਾਂ ਕੋਲ ਗਏ। ਚੱਲ ਸੋਹਣਾ ਹੈ, ਬਹੁਤ ਸੋਹਣਾ।
ਨਹੀਂ, ਇਹ ਜਗਦਾ ਏਦਾਂ ਲਾਈਟ।
ਜਗਦਾ ਵਾ।
ਐ ਜਗਦਾ ਹੈ, ਮੈਨੂੰ ਪਤਾ ਪ੍ਰੈਸ ਜਿਹਾ ਕਰਦੇ ਆ। ਜਗ ਗਿਆ, ਜਗ ਗਿਆ, ਜਗ ਗਿਆ ਬਹੂ ਆਵੇ ਵੇਖੀ। ਉਹ ਆਹ ਦਿਖਿਆ, ਉਹ ਜਗਣ ਡਿਆ, ਉਹ ਡੈਡੀ। ਅੱਛਾ, ਫੋਟੋ ਫੋਟੋ ਲੱਗੀ ਹੈ ਮਗਰ।
ਹਾਂਜੀ, ਖਾ ਲਓ।
ਅੱਛਾ ਅੱਛਾ, ਆਹ ਵੀ ਫੋਟੋ ਲੱਗੀ ਮੇਰੀ ਤੇ ਇੱਕ ਕਿਰਨ ਦੀ ਵਿੱਚ ਚੰਨੇ ਦੇ।
ਕਿੱਥੇ?
ਆਹ ਵੇਖ, ਦੇਖੀ।
ਐਕਟਿਵਾ ਨੂੰ ਪਾ ਲਾਂਗੇ ਵਿੱਚ ਹਨਾ।
ਹੂੰ, ਬਹੁਤ ਵਧੀਆ ਫੋਟੋ।
ਆ ਇੱਕ ਤੁਹਾਨੂੰ ਪਾ ਲਈ ਭਾਵੇਂ। ਚਲੋ ਜੀ, ਆ ਵੀ ਰਖੜੀ ਬੰਨ ਦੋ ਭਾਈ। ਇੱਧਰ ਇੱਧਰ ਇਹ ਚੱਲ ਇੱਧਰ ਬੰਨ ਦੋ, ਇੱਧਰ ਬੰਨ।
ਇੱਧਰ ਮੰਨੀ।
ਹਨਾ।
ਚਾਰ ਲੈਣਾ ਲੱਗੇ।
ਲੈ ਵੀ ਹਰ ਆਪਣਾ ਹਰ ਫਤਿਹ ਕਹਿਣ ਲੱਗੇ, ਹਰਗੁਣ ਦੇ ਵੱਜ ਗਈ ਰਖੜੀ।
ਕੀ ਹੋਈ?
ਉਈ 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 ਉਈ।
ਹਰ ਫਤਿਹ ਦੇ ਸੁੱਤਾ ਹੈ ਘੁੱਕ ਘੁੱਕ, ਇਹਨੂੰ ਕੋਈ ਪਤਾ ਨਹੀਂ ਹੈਗਾ ਵੀ ਅੱਜ ਰਖੜੀ ਬੰਨਣੀ ਭੈਣ ਨੇ।
ਭੂਈ ਨੇ ਰੱਖੜੀ ਬੰਨਤੀ।
ਉਹ ਚੱਲ ਵੀਕ ਹੋ ਜਾਣੇ।
ਅੱਛਾ ਅੱਛਾ, ਉਹ ਗਏ ਮੜੇ ਕੰਮ।
ਹੈ।
ਜਿ- ਜਿੱਥੋਂ ਲੈਣ ਲਿਆ ਕਹਿੰਦੇ ਜ਼ਿਆਦਾ ਨਾ ਜਗਾਓ, ਚੱਲ ਵੀਕ ਹੋ ਜਾਣੇ।
ਅੱਛਾ, ਉਹ ਕਹਿੰਦੇ ਸੀ?
ਚੱਲ ਇੱਥੇ ਚੱਲ।
ਅੱਛਾ ਅੱਛਾ,
ਆਹ ਜ਼ਿਆਦਾ ਨਾ ਜਗਾਓ ਕਹਿੰਦੇ।
ਉਹ ਇੱਥੇ ਆਈ ਜੀ।
ਚਲੋ ਕੋਈ ਨਾ ਕੋਈ ਨਾ। ਉਹ ਵੇਖਿਆ ਨੀ ਸ਼ਰਾਜ ਦੇ ਡੌਲੇ ਤੇ ਚੜ ਗਈ।
ਆਹੋ। ਸੋਹਣੀ ਭੂਈ ਨੂੰ thank you ਬੋਲ।
ਨਾ ਚੀਜੀ ਵੀ ਖਾ ਲਓ ਕੋਈ ਚੀਜ਼।
ਚੀਜੀ ਖਾਓ ਮਾਛਾ, ਚੀਚੀ ਖਾਓ।
ਮਾੜੀ ਜਿਹੀ ਵੀ ਨਿੱਕੀ ਛੱਡ।
ਲੈ ਮੰਮੀ ਦੀ ਵੀ ਆ ਗਈ ਵਾਰੀ ਹੁਣ।
ਬੰਦ ਬੰਦ।
ਬਹਿ ਜਾ ਬਹਿ ਜਾ। ਪੁਰਾਣੇ ਬੰਦੇ ਕਹਿੰਦੇ ਨੇ ਮੂੰਹ ਜੂਠਾ ਕਰ ਲੋ, ਹਨਾ?
ਹਾਂ, ਜੂਠਾ ਕਰ ਲੈਂਦੇ ਏਦਾਂ ਕਹਿੰਦੇ।
ਨੇ ਜੂਠਾ ਕਹਿੰਦੇ ਹੁੰਦੇ ਆ, ਤੇ ਹੁਣ ਚਲੋ ਮੂੰਹ ਮਿੱਠਾ ਕਰ ਲੋ। ਪਹਿਲਾਂ ਜੂਠਾ ਹੀ ਕਹਿੰਦੇ ਸੀ।
ਮੰਮੀ ਹੁਣ ਨੀਰੇ ਲਵਾਏ।
ਔਰ ਮੰਮੀ ਨੇ ਵੀ ਲਵਾਏ ਹੈਗੇ। ਲੈ ਮੰਮੀ ਵੀ ਭਰਾਵਾ ਸ਼ਕੀਨਣ ਬਣ ਗਈ ਨਾ ਰਹਿ ਰਹਿ ਕੇ ਤੁਹਾਡੇ ਕੇ। ਰੱਖੜੀਆਂ ਰੁਖੜੀਆਂ ਸਾਰੀਆਂ ਚੀਜ਼ਾਂ ਲੈਣ ਦੀ ਤੇ ਡੱਬਾ ਲਿਆਉਣ ਦਾ ਚੇਤਾ ਭੁੱਲ ਗਿਆ। ਹੁਣ ਮੌਕੇ ਤੇ ਮੰਗਵਾਇਆ ਡੱਬਾ ਮਿੰਟੋ ਮਿੰਟ ਮਠਿਆਈ ਦਾ। ਲਓ ਜੀ, ਹਾਂ ਹਰ ਫਤਿਹ ਦੇ ਹਰਗੁਣ ਬੰਨੂਗੀ ਰਖੜੀ। ਐ ਨੀ ਕਿਤੇ ਪੁੱਤ ਸੁੱਤਾ ਹੀ, ਧਿਆਨ ਨਾਲ ਧਿਆਨ ਨਾਲ। ਚੱਲ ਜੀ, ਇਹਨੂੰ ਤਾਂ ਨੀਂਦ ਆਈ ਪੂਰੀ ਵੇ ਸਹੀ।
ਬੰਨੋ ਭਾਬੀ ਮਾਂ ਨੇ
ਉਹਨੇ ਅੱਖ 'ਚ ਮਾਰ ਲਿਆ ਕੋਈ ਲੱਗਦਾ।
ਗੱਤਾ ਮਾਰ ਲਿਆ ਅੱਖ 'ਚ।
ਵੀਰ ਦੇ ਬੰਨ, ਵੀਰ ਦੇ ਕਾਕੇ ਦੇ ਹੱਥ ਤੇ ਬੰਨ।
ਤੋ ਫੜ।
ਪਾ ਦੇ ਪਾ ਦੇ ਬੰਦ, ਭਾਲੂ ਤੋਂ ਫੜਾ ਦੋ ਨਾ।
ਫੜ।
ਚੱਲ
ਫੜ ਤੇ ਲੈ।
ਲੈ ਆਪਣਾ ਉਹਨੇ ਤੋੜ ਵੀ ਦਿੱਤਾ ਭਾਲੂ ਜਿਹਾ, ਲਾ ਕੇ ਸੁੱਟਤਾ ਪਰ।
ਤੇਰੇ ਕੋਲ ਰਹਿ ਗਿਆ।
ਅੱਛਾ, ਬੜੀ ਬੜੀ ਬੜੀ
ਭਾਈ ਚਲੋ ਇੱਥੇ ਬਹਿ ਜਾ ਜੀ।
ਬਹਿ ਜਾ ਬਹਿ ਜਾ ਬਹਿ ਜਾ ਅਜੇ। ਲੈ ਵੀ ਰੱਖੜੀ ਵੀ ਮੈਚ ਹੋ ਗਈ ਏ ਵੀ।
ਪੱਟੀ ਵੀ
ਆ ਲਾ ਫੜ। ਫੜ ਲਾ।
ਓਏ
ਚਲੋ ਜੀ ਬਸ
ਉਹ ਵੀਰ ਨੇ ਆਪਾਂ ਤੁਹਾਡੀ ਭਰਾ ਨੇ ਬੰਨ,
ਇੱਕ ਇੱਕੋ ਹੀ ਸੰਦੀਪ ਭਾਵੇਂ ਗੰਢ ਮਾਰ ਦੇ, ਇੱਕੋ ਹੀ ਬੜੀ ਹੈ। ਚੱਲ ਢਿੱਲੀ ਜੀ ਮਾਰ ਦੇ।
ਭਰਾ ਨੇ ਬੰਨ ਹੱਥ ਨੇ ਕਹਿੰਦਾ ਪੈਰ
ਇਹ
ਇੱਥੇ ਬਹਿ ਜਾ।
ਨਾ ਰੱਖੀ ਇਹ।
ਇਹਨੇ ਸਾਰਾ ਕੁਝ
ਟੱਪ ਆਈ ਆ।
ਵੀਰ ਉਹ ਕਿੱਥੇ ਯਾ ਮੂੰਹ ਮਿੱਠਾ ਤੇ ਕਰਾਇਆ ਨਹੀਂ ਭਾਰ।
ਭਾਰਾ ਮੂੰਹ ਮਿੱਠਾ।
ਮਾੜਾ ਜਿਹਾ ਲਾਇਆ, ਮਾੜਾ ਜਿਹਾ।
ਹਾਈ।
ਭਾ ਦਾ ਮੂੰਹ ਮਿੱਠਾ ਤਾਂ ਕਰਾਇਆ ਨੀ ਤੂੰ।
ਮੂੰਹ ਮਿੱਠਾ ਤੇ ਕਰਾਇਆ ਨਹੀਂ ਵੀਰ ਦਾ। ਮੂੰਹ ਦਾ ਸੋਹਣੀ
ਚੱਲ।
ਸ਼ਾਬਾਸ਼।
ਸੋਹਣੀ ਆ,
ਨਾ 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 ਨਾ।
ਸੋਹਣੀ। ਉਹ ਦਾਤਾ
ਉਹ ਫਿਰ ਰੱਖੜੀਆਂ ਆਪਣੀਆਂ ਦੰਦੀ ਵੱਢਣ ਡਿਆ ਜੀ ਹੁਣ।
ਅਗਲੇ ਸਾਲ ਸਿਆਣਾ ਹੋ ਜਾਣਾ।
ਹਾਂ, ਅਗਲੇ ਸਾਲ ਹੋ ਜਾਣਾ ਸਿਆਣਾ, ਸਹੀ ਗੱਲ ਹੈ।
ਉਹ ਉਹ ਭੂਆ ਨੂੰ ਸੋਹਣੀ ਰੱਖੜੀ ਬੰਨ੍ਹ ਕੇ।
ਚੱਲ ਆ ਜਾਓ ਪਾਪਾ।
ਇਹਨੂੰ ਗਿਫਟ
ਅਗਰ ਉਧਰ ਜਾ
ਆ ਹਰਗੁਣ ਜਾ ਉੱਥੇ ਗੋਦੀ 'ਚ,
ਆਓ ਉਹ ਮੰਮੀ ਆਪਣੀ ਕੋ ਜਾ।
ਗੋਦੀ 'ਚ ਆ। ਮਿੱਠੇ ਮਿੱਠਾ ਵੀ ਚੁੱਕ ਦੋ ਨਾ, ਪਰਾਂ ਕਰ ਦੋ ਜੇ। ਚੱਲ ਓਏ ਮੰਮਾ ਕੋ
ਉਹ ਪਹਿਲਾਂ ਇੱਕ ਫੋਟੋ ਲਾ, ਫੋਟੋ ਫੋਟੋ ਫੋਟੋ।
ਚੱਲ ਆ।
ਉਹ ਫੋਟੋ ਫੋਟੋ ਲਵਾ ਲਈਏ। ਚੱਲ ਆ, ਚਲੋ ਜੀ, ਫੋਟੋ ਲੱਗੀ ਲੱਥਣਾ ਹਰਗੁਣ ਦੀ।
ਨਹੀਂ ਨਹੀਂ ਸੋਹਣਾ।
ਚਲੋ ਕਿਰਨ ਦੀਦੀ ਫੜਾ ਦੋ ਭਾਵੇਂ,
ਮੰਮੀ ਨੇ ਲੰਮੇ ਪਾਣਾ ਤੇ।
ਮੰਮੀ ਮੰਮੀ ਨੂੰ ਫੜਾ ਦੋ ਭਾਵੇਂ।
ਲੈ ਮੈਨੂੰ ਫੜਾ ਦੇ।
ਹਲੋ ਲੈ ਵੀ
ਉਹ
ਕਿੱਡੀ ਛੇਤੀ ਫੜਿਆ ਇਹਨੇ।
ਇੱਧਰ ਵੇਖ, ਵੱਲ ਵੇਖ ਇੱਧਰ। ਉਹ ਕਿੱਡਾ ਤੇਰਾ ਸੋਹਣੀ
ਓਏ ਸੂਟ
ਸੋਹਣਾ।
ਇਹਦੀ ਫਰਾਕ ਕਿੱਡਾ ਕਲਰ ਸੋਹਣਾ ਸੋਹਣੀ।
ਰਾਰੇ ਬਣਾ
ਹਰਗੁਣ ਆ ਵੇਖ ਖੋਲ ਕੇ।
ਸ਼ਰਾਰਾ ਸੂਟ।
ਐ ਸੂਟ
ਕਿਹਦਾ ਵਾ?
ਹਰਗੁਣ ਦਾ।
ਉਹ ਬੜਾ ਸੋਹਣਾ ਹੀ ਓਏ,
ਹਾਏ।
ਸੋਹਣਾ ਹੈ, ਬਹੁਤ ਸੋਹਣਾ।
ਬੜਾ ਸੋਹਣਾ
ਆ ਵੇਖ।
ਉਹ ਦੁਪੱਟਾ ਵੀ ਹੈਗਾ ਈ, ਉਹ ਵੇਖ,
ਮੈਂ ਕਿਹਾ ਇਹਦੇ ਕੀ ਕਲਰ ਹੈ ਨਹੀਂ ਇਹਦਾ
ਆ ਸੋਹਣਾ
ਬਹੁਤ ਸੋਹਣਾ।
ਹਾਂ, ਇਹਦੇ ਉਹ ਆ।
ਲੈ ਹਰ ਬੰਦੀ ਵੀ ਲੈਣ ਦੀ ਥੱਲੇ ਰਹਿ ਗਈ ਮੰਜੇ ਤੇ।
ਹੈ।
ਉਹ ਵੇ ਰਖੜੀ ਵੇ
ਉਹ ਲੈ
ਹਾਂ।
ਆ ਗੋਡੇ ਥੱਲੇ ਵੇਖ ਨਾ।
ਆ ਲਾ ਜਾਓ। ਆਇਓ
ਚਲੋ ਡੈਡ ਜੀ ਜਾਓ ਤੁਸੀਂ ਹੁਣ।
ਲੈ ਲਿਆਵਾਂ ਮੈਂ
ਆ ਕਲੈਪਿੰਗ ਕਰ ਦੋ।
ਨਹੀਂ, ਮੈਂ ਪਾਪਾ ਨੂੰ
ਉਧਰ ਵੀ।
ਹਾਂ
ਮੱਛਰ
ਓ ਆ।
ਬੰਨ
ਹਾਂਜੀ ਹਾਂਜੀ, ਇਹਨੂੰ ਫੜ।
ਮੈਂ ਪਾਪਾ ਅੱਗੇ ਬੰਨੀ। ਆਏ ਆਏ।
ਬਸ ਆਵੇ ਮੇਰੇ ਕੋ ਪਾ
ਆ ਇੱਕ ਰੱਖੜੀ ਬਚ ਗਈ।
ਹਾਂਜੀ।
ਇਹਨਾਂ ਨੂੰ ਹੀ ਬੰਨੋ ਕੋ।
ਹੂੰ।
ਪਾ
ਤੇ ਇੱਥੇ ਲਿਖਿਆ।
ਚੱਲ ਵੀ,
ਆਹੋ, ਹਲੋ ਹਲੋ ਹਲੋ।
ਤੇ ਮੂੰਹ ਤੇ ਮਿੱਠਾ ਕਰਾ ਦੋ ਹੁਣ। ਚੱਲ ਵੀ। ਮੈਂ ਬਚਪਨ ਦੇ ਵਿੱਚ ਬੜਾ ਚਾਅ ਹੁੰਦਾ ਸੀ ਨਾ ਵੀ ਪੂਰੀ ਬਾਂਹ ਭਰਨੀ ਜੇ ਮਰਜ਼ੀ ਜੇ ਰੱਖੜੀਆਂ ਦੇ ਨਾਲ, ਕਿ ਨਹੀਂ? ਲੈ ਵੀ ਆ ਲਓ।
ਤੁਸੀਂ ਨਾ
ਆ ਇੱਥੇ ਪਾ ਦੇ।
ਮੰਮੀ ਤੁਸੀਂ ਉਧਰ ਹੀ ਸਾਈਡ ਆ ਜਾਓ ਨਾ। ਸੰਦੀਪ
ਦੀਪ ਆ ਜਾ ਤੂੰ ਇੱਧਰ।
ਉਧਰ ਹੀ ਸਾਈਡ ਆ ਜਾਓ, ਜਾਓ।
ਚਲੋ ਬੈਠੋ ਸਾਰੇ।
ਆਏ।
ਤੂੰ ਤੇ ਬਹਿ ਜੀ ਤੇ ਲਾਗੇ ਸੰਦੀਪ ਵੀ ਆ ਜਾਂਦੀ ਨਾਲ।
ਇੱਧਰ ਬਹਿ ਜਾ, ਜਾ ਉਧਰ ਨਾਲ ਬਹਿ ਜਾ।
ਆ ਵੀ ਮੰਮੀ ਤੇ
ਆ
ਮੇਰੀ ਕੋਈ ਗੱਲ ਨਹੀਂ, ਮੈਂ ਇੱਧਰ ਹੀ ਠੀਕ ਹਾਂ।
ਤੂੰ ਵੀ ਚੱਲ ਜਾ ਲੈ ਮੇਰੇ ਨਾਲ।
ਉਹਨੇ ਕੋਈ ਗੱਲ ਨਹੀਂ, ਮੈਂ ਠੀਕ ਹਾਂ।
ਬਾਹਰ ਤੋਂ ਨਹੀਂ ਤੇ
ਆ ਜਾ ਤੂੰ ਨਾਲ
ਮੈਂ ਉਹਨੇ ਕੋਈ ਗੱਲ ਨਹੀਂ, ਤੇ ਤੁਸੀਂ ਬਹੁਤ ਸਹੀ ਯਾਰ, ਕੋਈ ਗੱਲ ਨਹੀਂ, ਮੈਂ ਨਾਲ ਹੀ ਆ। ਐਨੋ ਜਾਂ ਨਾਲ
ਨਹੀਂ,
ਭਰਾ ਦਾ ਹੀ ਹੁੰਦਾ ਜ਼ਿਆਦਾ
ਇੱਥੇ ਆ ਜਾ,
ਤੂੰ ਆ ਜਾ ਨਾ,
ਭਰਾ ਦਾ ਹੁੰਦਾ ਜ਼ਿਆਦਾ ਸਾਡੇ।
ਕੋਈ ਗੱਲ ਨਹੀਂ।
ਨਹੀਂ ਨਹੀਂ, ਆ
ਆ ਜਾ ਯਾਰ।
ਉਹ ਬੈ
ਜਾ।
ਆ
ਚੁੰਨੀ ਲਾ ਦੇ।
ਆ
ਆ ਜਾ ਤੂੰ।
ਸੂਟ ਉਹ ਵੀ ਪੈਂਟ ਕਮੀਜ਼
ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ।
ਹਰਗੁਣ, ਇੱਧਰ ਆ ਇੱਧਰ।
ਕੋਈ ਨਹੀਂ, ਉਹਨੇ ਹੋਣਾ ਨਾਲ ਤੇਰਾ ਸੂਟ।
ਆ ਸੂਟ ਸਰਦਾਰ ਸਾਹਿਬ ਦਾ, ਆ ਮੇਰਾ ਕਾਕਾ, ਆ ਤੇਰਾ ਸੂਟ ਤੇ ਕਾਕੇ ਦਾ
ਇਹ ਭਾਜੀ ਦਾ ਸੂਟ ਆ ਤੇ ਆ ਤੇਰਾ ਸੂਟ।
ਉਹ ਖੁੱਲੇ ਲਿਫਾਫੇ
ਕਿਹੜਾ?
ਰਹਿਣ ਦਿੰਦੇ ਐਵੇਂ ਇੰਨਾ ਖਰਚਾ ਗਿਆ।
ਇੱਧਰ ਆ, ਇੱਧਰ ਆ।
ਨਹੀਂ, ਕਾਕੇ ਦਾ, ਕਾਕੇ ਦਾ ਨਹੀਂ
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ, ਕਾਕੇ ਦਾ ਨਹੀਂ, ਸੂਟ ਕਾਕੇ ਦੇ।
ਲੈਂਦਾ।
ਹਰਗੁਣ ਨੂੰ ਫੜੋ, ਰੋਣ ਡਈ ਵਿਚਾਰੀ।
ਆ ਕਾਕੇ ਦਾ ਸੂਟ ਕਾਹਦਾ ਸੀ?
ਕਾਕੇ ਦਾ ਸੂਟ ਦਾ ਤੂੰ ਨਹੀਂ, ਭੂਆ ਨੂੰ ਫੜ, ਭੂਆ ਪਾ, ਭੂਆ ਪਾ।
ਲੈ ਵੀ।
ਆ ਰਹਿਣ ਦੋ, ਨਹੀਂ ਨਹੀਂ, ਰਹਿਣ ਦੋ ਕੋਈ
ਨਹੀਂ, ਰੱਖ, ਉਹ ਰੱਖ ਵਾਹਿਗੁਰੂ ਵਾਹਿਗੁਰੂ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਰਹਿਣ ਰਹਿਣ ਦੋ।
ਵਾਹਿਗੁਰੂ ਵਾਹਿਗੁਰੂ ਕਰਕੇ ਰੱਖ। ਅੱਜ ਆ ਵੀ ਬੋਲ
ਕਹਿੰਦਾ ਆ ਕਾਕੇ ਦਾ ਆ ਕਾਕੇ ਹਰ ਫਤਿਹ
ਆ ਹਰ ਫਤਿਹ ਵਾਹ, ਹਾਂ, ਹਰ ਫਤਿਹ ਦਾ ਗਿਫਟ ਹੀ
ਹਰ ਫਤਿਹ ਦੇ। ਉਹ ਵੀ ਉਹ ਤੂੰ ਇੱਧਰ ਨੂੰ ਵੇਖ ਤੂੰ।
ਨਾ।
ਸੋਹਣੇ ਸੋਹਣੇ ਕਾਕੇ ਵੀਰ ਦੇ ਕੜੇ, ਕਾਕੇ ਦੇ ਹਰ
ਕਾਕੇ
ਸਿੰਪਲ ਹੀ ਲਿਆਂਦੇ ਅਸੀਂ ਤਾਂ, ਚੁੱਭੇ ਨਾ ਬਸ।
ਫਤਿਹ ਦੇ,
ਆਹੋ, ਸਿੰਪਲ ਜਿਹਾ ਲਿਆਂਦਾ ਮੈਂ ਚੁੱਭਣ
ਹਾਂ, ਕਾਕੇ ਦੇ ਹਰ ਫਤਿਹ ਦੇ ਸੋਹਣੇ।
ਹੁਣ ਉਹਦਾ ਉਹਨੂੰ ਆ ਜਾਣੇ ਆ।
ਆ ਅੱਜ ਤੱਕ
ਖੋਲਣ ਮਿਲਣ ਵਾਲੇ ਨਹੀਂ ਲਿਆਂਦੇ।
ਹਾਂ,
ਉਹ ਜੋ ਅੜਦੇ ਉੱਤੇ
ਹਰ ਫਤਿਹ ਦੇ।
ਆਹੋ,
ਅੜਦੇ ਉੜਦੇ ਤਾਂ ਹੀ ਸਿੰਪਲ ਜਿਹੇ ਲਿਆਂਦੇ।
ਠੀਕ ਆ।
ਬੜੇ ਮੰਮੀ ਨੇ ਦੱਸਿਆ।
ਉਹ ਮੇਰੇ ਕੋਲ
ਬਹੁਤ ਰਹਿਣ ਦੇ ਆ, ਦੇ ਤੇ ਦਿੱਤੇ, ਰਹਿਣ ਦੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਆ ਆ ਮੇਰੇ ਵੱਲੋਂ ਥੋੜਾ ਜਿਹਾ ਪਿਆਰ।
ਨਹੀਂ, ਰਹਿਣ ਦੋ।
ਸਾਡੇ ਵੱਲੋਂ ਪਿਆਰ।
ਨਹੀਂ, ਚੱਲ ਨਹੀਂ ਆਇਆ, ਚੱਲ ਠੀਕ ਹੈ। ਦੋ ਅਮ, ਸ਼ੇਰਾਂ ਵਾਲੇ ਦਰਵਾਜ਼ੇ ਤੋਂ ਉਰਾਂ ਥੋੜੀ ਜਿਹੀ, ਹਾਂ, ਉਹ ਇੱਕ ਤੇ ਉਰਾਂ ਹੈਗੀ ਇੱਕ ਦੁਕਾਨ, ਇੱਕ ਉ- ਉਦੋਂ ਉਰਾਂ ਜਿਹੜੀ ਹੈ।
ਸ਼ੇਰਾਂ ਵਾਲੇ ਦਰਵਾਜ਼ੇ ਤੋਂ ਉਹਨਾਂ।
ਹਾਂ, ਪਰ ਇੱਧਰੋਂ ਜਾਂਦਿਆਂ ਪਹਿਲੀ ਦੁਕਾਨ ਚ ਵੜੇ। ਲੈ ਵੀ ਹੁਣ ਚਾਹ ਪਾਣੀ ਲੱਗਾ ਚੱਲਣ। ਹਾਂਜੀ, ਚਲ ਆ ਵਧੀਆ ਕਰਦਾ ਨਿੱਕੀ ਦੇ ਕਰਤਾ ਆ। ਫਿਰ ਮ- ਉਹ ਏਦਾਂ ਮਾੜਾ ਜਿਹਾ ਪਾਣੀ ਫਿਰ ਢੰਗ ਦੀ ਫੜਾ ਲਫਾਫਾ ਮਾਰਾ ਏ।
ਇਹ ਨਵੀਂ ਦੁਕਾਨ ਲੱਗੀ।
ਇਹ ਨੋਬੀ ਦੀ ਦੁਕਾਨ ਨਵੀਂ।
ਹੁਣ ਬਾਹਰ ਦਾ।
ਤੇ ਇਹ ਭਾਈ ਜਿਵੇਂ ਤੁਹਾਨੂੰ ਦੱਸਿਆ ਸੀਗਾ, ਰੱਖੜੀ ਦਾ ਸੂਟ ਲੈ ਕੇ ਦਿੱਤਾ ਸੀ ਤੇ ਉਹ ਆਪਣਾ ਕਮੀਜ਼ ਟਾਈਟ ਆ ਵੀ, ਇਹ ਹੁਣ ਚੇਂਜ ਕਰਵਾ ਕੇ ਲਿਆਉਣੀ ਪੈਣੀ ਆ। ਪੈਂਟ ਤੇ ਠੀਕ ਆ ਵੀ, ਤੇ ਕਮੀਜ਼ ਥੋੜੀ ਟਾਈਟ ਆ, ਚੇਂਜ ਕਰਵਾ ਲਿਆਵਾਂਗੇ।
ਵਧੀਆ ਲੱਗਾ।
ਠੀਕ ਆ। ਲੈ ਵੀ ਪੈਂਟ ਕੋਈ ਵੇਖ ਲਈਏ, ਪੈਂਟ ਇੱਕ ਦੀ ਵਿਖਾ ਦੇ ਸਾਹਿਬ।
ਤੇਰੇ ਫੋਟੋ ਖਿੱਚੀ
ਲੈ ਵੀ ਮੈਂ ਕਿਹਾ ਵੀ ਦੋ ਚਾਰ ਰੀਲਾਂ ਸ਼ੂਟ ਕਰ ਲਈਏ।
ਫੋਟੋ ਖਿੱਚੀ ਯਾਰ।
ਦੋ ਕੁ ਮੈਂ ਕਰ ਲਈਆਂ ਨੇ ਸ਼ੂਟ, ਇੱਕ ਹਰਗੁਣ ਦੀ ਰੀਲ ਸ਼ੂਟ ਕੀਤੀ, ਬੜੀ ਸੋਹਣੀ, ਬੜੀ ਸੋਹਣੀ ਕੀਤੀ ਆ। ਜਿਹੜਾ ਇਹਦੀ ਭੂਈ ਨੇ, ਇੱਧਰ ਵੇਖ, ਜਿਹੜੀ ਇਹਦੀ ਭੂਈ ਨੇ ਇਹਨੇ ਗਿਫਟ ਕੀਤਾ ਸੂਟ। ਕਿਉਂ ਐਨ ਵੇਖੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਵੇਖ ਕਿੰਨਾ ਟੌਰ ਆ। ਆ ਗਏ ਪਾਪਾ ਕੋ, ਆ ਗਏ ਪਾਪਾ ਕੋ, ਆ ਗਏ ਪਾਪਾ ਕੋ, ਆ ਗਈ।
ਅਸੀਂ ਆਏ ਸੀ ਕਰਾਫਟ ਵੀ ਯਾਰ, ਬਹੁਤ ਜ਼ਿਆਦਾ ਰਸ਼ ਆ ਅੱਜ। ਅੱਜ ਸੰਡੇ ਸੀ ਨਾ ਤੇ ਤਾਂ ਕਰਕੇ। ਤੇ ਮੈਂ ਤੇ ਸੰਦੀਪ ਵੇਟ ਕਰ ਰਹੇ ਦੀਦੀ ਹੁਣਾਂ ਦੀ, ਉਹ ਫਿਸ਼ ਵੇਖਣ ਵਾਸਤੇ ਗਏ, ਨਾਲ ਹਰਗੁਣ ਗਈ ਉਹਨਾਂ ਦੇ। ਤੇ ਅੱਜ ਤੇ ਬਹੁਤ ਜ਼ਿਆਦਾ ਕਰਾਊਡ ਆ, ਹੱਦੋਂ ਜ਼ਿਆਦਾ ਪਾਰ ਹੋਇਆ ਪਿਆ ਕੰਮ ਅੱਜ ਤੇ। ਕਿੱਥੇ ਆ? ਬਹੁਤ ਜ਼ਿਆਦਾ।
ਯੂਜ਼ ਕਰਨੀ ਹੈ ਨਾ ਸਰ, ਚਾਹੇ ਆਇਲ ਚਲਾਣਾ ਹੈ ਜਾਂ ਤੁਸੀਂ ਕਪੂਰ ਚਲਾਣਾ ਹੈ, ਤੇ ਇਹਨੂੰ ਔਨ ਕਰ ਦੇਣਾ,
ਹਾਂਜੀ ਹਾਂਜੀ, ਹਾਂ ਹਾਂ। ਅੱਛਾ, ਸਵਿਚ ਜਿਹੜਾ ਔਨ ਕਰਨਾ ਪਊਗਾ ਫਿਰ ਇਹਨੇ।
ਸਵਿਚ ਔਨ ਕਰਨਾ, ਫਿਰ ਇਹਨੇ ਗਰਮ ਹੋਣਾ।
ਠੀਕ ਠੀਕ ਠੀਕ, ਫਿਰ ਇਹਨੇ ਪਿਘਲਣਾ ਉਹ ਚੀਜ਼ ਨੇ।
ਹਾਂ, ਅਦਰਵਾਈਜ਼ ਨਾਈਟ ਲੈਂਪ ਹੈ।
ਠੀਕ, ਇਹਦੇ ਵਿੱਚ ਕਹਿੰਦੇ ਕਪੂਰ ਵੀ ਪਾ ਸਕਦੇ ਇਦਾਂ ਕਰਕੇ।
ਤੇ ਪਿਆ ਨੀ ਘਰੇ ਲਾਲ ਜਿਹਾ ਜਿਹੜਾ ਉਹਦੇ ਤੇ
ਕਪੂਰ ਕਪੂਰ
ਕਪੂਰ,
ਕੱਚ ਦਾ
ਹਾਂ, ਠੀਕ ਹੈ
ਦੇਸੀ ਕਪੂਰ।
ਉਹਦੇ ਚ ਆਹ ਸ਼ੀਸ਼ੀ ਲਿਆਂਦੀ ਆਪਾਂ ਉੱਥੋਂ।
ਠੀਕ ਹੈ ਜੀ, ਸਹੀ ਹੈ। ਆ ਭਾਜੀ, ਆਹ ਚੀਜ਼ ਬੜੀ ਵਧੀਆ ਜੀ, ਇਹਦੀ ਫਰੈਗਨੈਂਸ ਬਹੁਤ ਵਧੀਆ ਹੁੰਦੀ ਜੀ।
ਨਹੀਂ ਯਾਰ, ਲਿਆਂਦੀ ਯਾਰ, ਪਤਾ ਨਹੀਂ ਉਹ ਕਿੱਥੇ ਚਲ ਗਈ ਸ਼ੀਸ਼ੀ ਜੀ।
ਲੈ ਜਾਓ ਭਾਜੀ।
ਕੀ ਕਿੰਨਾ ਫਿਸ਼ ਕਿੰਨਾ ਹੈ? ਫਿਸ਼ ਕਿੰਨਾ ਦੱਸ ਦੋ। ਹੁਣ ਭੱਜ ਗਈ ਆ, ਦੱਸਣ ਡਈ ਸੀ ਦਾਦੇ ਨੂੰ ਵੀ ਇੰਨਾ ਫਿਸ਼ ਸੀ। ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਟਾਈਮ ਹੋ ਗਿਆ ਆ ਪੂਰੇ ਬਾਰਾਂ ਵੱਜ ਗਏ ਨੇ, ਬਾਰਾਂ ਵੱਜ ਗਏ ਤੇ ਤਿੰਨ ਮਿੰਟ ਹੋ ਗਏ, ਹੁਣ ਲੱਗਿਆ ਆਪਾਂ ਸੌਣ। ਓਕੇ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਇੱਕ ਵਾਰੀ ਚਾਹ ਪੀ ਲਈਏ ਕਿਉਂਕਿ ਵਲੌਗ ਐਡਿਟ ਕਰਨਾ ਨਾ, ਮੈਂ ਕਿਹਾ ਪਹਿਲਾਂ ਚਾਹ ਦਾ ਛਕ ਲਈਏ।